ਅਗਲੀ ਖਬਰ ਵੱਲ ਚੱਲੀਏ, ਜਿਹੜੀ ਆਪਾਂ ਪਿਛਲੇ ਹਫਤੇ ਵੀ ਸਾਂਝੀ ਕੀਤੀ ਸੀ ਪਈ ਫਰੀਮੌਂਟ ਗੁਰਦੁਆਰਾ ਸਾਹਿਬ ਵੱਲੋਂ ਅ, ਜੋ ਹਿੰਦੂ ਅਮਰੀਕਨ ਫਾਊਂਡੇਸ਼ਨ ਆ, ਜੋ ਉਹਨਾਂ ਨੇ ਪਿਛਲੇ ਸਾਲ ਸਿੱਖਾਂ ਦੇ ਅਗੇਂਸਟ, ਗੁਰੂ ਘਰਾਂ ਦੇ ਅਗੇਂਸਟ ਸਟੇਟਮੈਂਟਸ ਬਣਾਈਆਂ ਸੀਆਂ, ਉਸ ਨੂੰ ਲੈ ਕੇ ਅ, ਜਿਹੜੀ ਡਿਪਾਰਟਮੈਂਟ ਆਫ ਜਸਟਿਸ ਨੂੰ ਇੱਕ ਲੈਟਰ ਲਿਖੀ ਹੈਗੀ ਆ, ਬਹੁਤ ਵੱਡੀ ਅਮਰੀਕਾ ਦੀ ਲਾ ਫਰਮ ਨੂੰ ਹਾਇਰ ਕੀਤਾ ਹੈਗਾ ਆ ਵੀ ਅ, ਉਸ ਲੈਟਰ ਦੇ ਬਾਰੇ ਆਪਾਂ ਡਿਸਕਸ ਕੀਤਾ ਸੀ ਪਿਛਲੇ ਹਫਤੇ। ਸੋ ਉਸ ਲੈਟਰ ਨੂੰ ਲੈ ਕੇ ਅ, ਜੋ ਇੰਗਲੈਂਡ ਦਾ ਇੱਕ ਬਹੁਤ ਵੱਡਾ ਨਿਊਜ਼ਪੇਪਰ ਆ ਦ ਗਾਰਡੀਅਨ, ਉਹਨਾਂ ਨੇ ਅੱਜ ਇੱਕ ਰਿਪੋਰਟ ਛਾਪੀ ਹੈਗੀ ਆ ਵੀ ਅ, ਗੁਰਦੁਆਰਾ ਸਾਹਿਬ ਦੀ ਸੁਪਰੀਮ ਕੌਂਸਲ ਵੱਲੋਂ ਅਮਰੀਕਾ ਦੇ ਸਟੇਟ ਡਿਪਾਰਟਮੈਂਟ ਨੂੰ ਅਮਰੀਕਨ ਹਿੰਦੂ ਫਾਊਂਡੇਸ਼ਨ ਦੀ ਜਾਂਚ ਕਰਨ ਲਈ ਬੇਨਤੀ ਕੀਤੀ ਗਈ ਆ। ਅ, ਇਹਦੇ ਵਿੱਚ ਇਹ ਕਿਹਾ ਗਿਆ ਵੀ ਜਿਹੜਾ ਹਿੰਦੂ ਅਮਰੀਕਨ ਫਾਊਂਡੇਸ਼ਨ ਆ, ਉਹ ਭਾਰਤ ਦੀ ਸਰਕਾਰ ਦੇ ਲਈ ਇੱਕ ਗੈਰ ਰਜਿਸਟਰਡ ਵਿਦੇਸ਼ੀ ਏਜੰਟ ਵੱਲੋਂ ਕੰਮ ਕਰ ਰਹੀ ਹੈਗੀ ਆ। ਸੋ ਇਹਦੇ ਵਿੱਚ ਅ, ਜਿਹੜੀ ਹਿੰਦੂ ਅਮਰੀਕਨ ਫਾਊਂਡੇਸ਼ਨ ਆ, ਉਹਨਾਂ ਨੇ ਵੀ ਜਿਹੜਾ ਜਵਾਬ ਦਿੱਤਾ ਹੈਗਾ, ਉਹਦੇ ਬਾਰੇ ਵੀ ਜ਼ਰੂਰ ਅ, ਆਪਾਂ ਦੱਸਦੇ ਹਾਂ ਸਰੋਤਿਆਂ ਦੇ ਨਾਲ ਉਹਨਾਂ ਨੇ ਕੀ ਕਿਹਾ ਹੈਗਾ।
ਜੀ ਬਿਲਕੁਲ ਹਰਜੋਤ ਸਿੰਘ ਜੀ, ਫਰੀਮੌਂਟ ਗੁਰਦੁਆਰਾ ਸਾਹਿਬ ਨੇ ਕਿਹਾ ਵੀ ਅ, ਜਿਹੜੀ ਅ, ਸਿੱਖ ਕਮਿਊਨਿਟੀ ਦੇ ਉੱਤੇ ਤੇ ਗੁਰੂ ਘਰਾਂ ਦੇ ਉੱਤੇ ਉਲਟ ਬੋਲਣ ਵਾਲੀ ਜਿਹੜੀ HAF ਆ, ਉਸ ਨੂੰ ਫੋਰਨ ਏਜੰਟ ਦੇ ਤੌਰ ਦੇ ਉੱਤੇ ਉਸ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ, ਉਹਨੂੰ ਰਜਿਸਟਰ ਕਰਨਾ ਚਾਹੀਦਾ ਆ। ਫਾਰਾ ਜਿਹਨੂੰ ਕਹਿੰਦੇ ਆ, ਫੋਰਨ ਏਜੰਟ ਰਜਿਸਟ੍ਰੇਸ਼ਨ ਐਕਟ ਦੇ ਤਹਿਤ ਅ, ਕਹਿੰਦੇ ਵੀ ਇਹ ਡਿਪਾਰਟਮੈਂਟ ਆਫ ਜਸਟਿਸ ਜੇ ਉਹ ਅਜਿਹੀ ਡਿਟਰਮੀਨੇਸ਼ਨ, ਜੇ ਇਨਵੈਸਟੀਗੇਸ਼ਨ ਕਰਕੇ ਉਹ ਕਹਿੰਦੇ ਆ, ਤਾਂ ਫਿਰ HAF ਨੂੰ ਪਬਲਿਕਲੀ ਡਿਸਕਲੋਜ਼ ਕਰਨਾ ਪਊਗਾ ਵੀ ਉਹ ਕਿਹੜੀਆਂ ਐਕਟੀਵਿਟੀਜ਼ ਕਰਦੇ ਆ, ਲਾਅ ਮੇਕਰਸ ਦੇ ਨਾਲ ਜਿਹੜੀਆਂ ਮੀਟਿੰਗ ਕਰਦੇ ਆ, ਫਾਈਨੈਂਸ਼ੀਅਲ ਅਰੇਂਜਮੈਂਟ ਉਹਨਾਂ ਦੀ ਭਾਰਤੀ ਸਰਕਾਰ ਦੇ ਨਾਲ ਕਿੱਦਾਂ ਦੀ ਜਿਹੜੀ ਉਹ ਚੱਲ ਰਹੀ ਆ, ਉਹ ਸਾਰਾ ਕੁਝ ਜਿਹੜਾ ਉਹਨਾਂ ਨੂੰ ਦੱਸਣਾ ਪਊਗਾ। ਭਾਰਤੀ ਸਰਕਾਰ ਨੇ ਹਾਲੀਆ ਲੱਖਾਂ ਹੀ ਡਾਲਰ ਦੀਆਂ ਜਿਹੜੀਆਂ ਹੋਰ ਫਰਮਾਂ ਲੌਬਿੰਗ ਦੇ ਲਈ ਵਾਸ਼ਿੰਗਟਨ ਡੀਸੀ 'ਚ ਵੀ ਹਾਇਰ ਕੀਤੀਆਂ ਆ, ਪਰ ਇਹ ਉਹਨਾਂ ਦੀਆਂ ਪ੍ਰੋਕਸੀਜ਼ ਕਹਿ ਸਕਦੇ ਆ HAF ਵਰਗੀਆਂ, ਜਿਨ੍ਹਾਂ ਨੂੰ ਅ, ਜਿਹੜਾ ਕਹਿੰਦੇ ਵੀ ਅ, ਵਰਤਿਆ ਜਾ ਰਿਹਾ ਹੈ, ਜੋ ਕਿ ਮੀਟਿੰਗਸ ਨੂੰ ਫੈਸਿਲਿਟੇਟ ਕਰਵਾਉਂਦੀਆਂ ਆ ਫੋਰਨ ਪ੍ਰਿੰਸੀਪਲਸ ਤੇ ਯੂਐਸ ਲਾਅ ਮੇਕਰਸ ਦੇ ਦਰਮਿਆਨ। ਅ, ਇਹ ਅ, ਕਹਿੰਦੇ ਵੀ ਆਪਣੇ ਇਵੈਂਟਸ ਦੇ ਉੱਤੇ, ਤੇ ਕਹਿੰਦੇ ਵੀ ਲਗਾਤਾਰ ਇਹ ਐਡਵੋਕੇਟ ਕਰਦੇ ਰਹੇ ਆ ਭਾਜਪਾ ਤੇ ਇੰਡੀਆ ਦੇ ਜਿਹੜੇ ਇੰਟਰਸਟ, ਡੋਮੈਸਟਿਕ ਤੇ ਫੋਰਨ ਪਾਲਿਸੀ ਮੈਟਰਸ ਨੂੰ ਜਿਹੜਾ ਉਹ ਲੈ ਕੇ। ਸੋ ਪੈਮ ਬੌਂਡੀ ਹੁਣਾਂ ਨੂੰ ਇਹ ਜਿਹੜੀ ਚਿੱਠੀ ਲਿਖੀ ਗਈ ਹੈ, HAF ਨੇ ਇਹ ਸਾਰੇ ਕਲੇਮਸ ਨੂੰ ਡਿਨਾਈ ਕੀਤਾ ਆ। ਉਹਨਾਂ ਨੇ ਕਿਹਾ ਵੀ ਅਸੀਂ non partisan tax exempt charity ਆ, ਇੰਡੀਪੈਂਡੈਂਟਲੀ ਤੇ ਅਮਰੀਕਨ ਜਿਹੜੇ ਅਸੀਂ ਹੈਗੇ ਆ, ਤੇ ਸਾਡੀ ਕਿਸੇ ਆਰਗੇਨਾਈਜੇਸ਼ਨ, ਪੋਲੀਟੀਕਲ ਪਾਰਟੀ ਦੇ ਨਾਲ ਯੂਐਸ ਜਾਂ ਅਬਰੋਡ ਕੋਈ ਅਫੀਲੀਏਸ਼ਨ ਨਹੀਂ ਹੈਗੀ। ਹੁਣ HAF ਵਾਲੇ ਪਤਾ ਨਹੀਂ ਕਿਸ ਆਧਾਰ ਦੇ ਉੱਤੇ ਜਿਹੜੇ ਸਾਰਾ ਕੁਝ ਕਰ ਰਹੇ ਆ। ਉਹ ਕਹਿੰਦੇ ਵੀ ਇਹ ਕੋਆਰਡੀਨੇਟਿਡ ਕੈਂਪੇਨ ਆ HAF ਦੇ ਉਲਟ ਖਾਲਿਸਤਾਨ ਸੈਪਰੇਟਿਸਟ ਮੂਵਮੈਂਟ ਦੇ ਦੁਆਰਾ ਸਾਡੀ ਜਿਹੜੀ ਅ, ਨਾਮ ਆ ਉਸ ਨੂੰ ਟਾਰਨਿਸ਼ ਜਿਹੜਾ ਉਹ ਕਰਨ ਦੇ ਲਈ। ਸੋ ਕਹਿੰਦੇ ਵੀ ਅਸੀਂ ਇਨਫੈਕਟ H A F ਕਹਿੰਦੇ ਵੀ ਓਪਰਚੁਨਿਟੀ ਦਿੰਦਾ ਆ, welcome ਕਰਦਾ ਆ ਵੀ ਅਸੀਂ ਪੈਮ ਬੌਂਡੀ ਦੇ ਨਾਲ, ਐਫ ਬੀ ਆਈ ਦੇ ਡਾਇਰੈਕਟਰ ਕੈਸ਼ ਪਟੇਲ ਦੇ ਨਾਲ, ਤੁਲਸੀ ਗਾਬੜ ਦੇ ਨਾਲ ਮੁਲਾਕਾਤ ਕਰਕੇ ਅਸੀਂ ਤੁਹਾਨੂੰ ਜਿਹੜੀ ਸਥਿਤੀ ਆ ਉਹ ਦੱਸ ਸਕੀਏ। ਸੋ HAF ਸ਼ਰੇਆਮ ਉਹ ਸਾਰੀਆਂ ਚੀਜ਼ਾਂ ਕਰਦੇ ਹੋਏ ਵੀ ਇਸ ਚੀਜ਼ ਦੇ ਵਿੱਚ ਜਿੱਥੇ ਇਹਨਾਂ ਦੇ ਦੋਸ਼ ਲੱਗੇ ਆ, ਉਹ ਅਗਰੈਸਿਵਲੀ ਇਸ ਚੀਜ਼ ਦੇ ਉਲਟ ਜਿਹੜੇ ਉਹ ਵੱਧ ਰਹੇ ਆ। ਸੋ ਸਿੱਖਾਂ ਨੂੰ ਜਿਹੜੀ ਆ ਉਹ ਆਪਸੀ ਵਿਰੋਧਤਾ ਜਿਹੜੀ ਉਹ ਛੱਡ ਕੇ ਅੱਗੇ ਵਧਣਾ ਚਾਹੀਦਾ। ਪਰ ਹਰਜੋਤ ਸਿੰਘ ਜੀ, ਆਪਸੀ ਵਿਰੋਧਤਾ ਕਿੱਥੇ ਛੱਡਣਗੇ? ਆਪਾਂ ਨਗਰ ਕੀਰਤਨਾਂ ਤੇ ਹੋਰ ਥਾਵਾਂ ਦੇ ਉੱਤੇ, ਈਵਨ ਫਰੀਡਮ ਰੈਲੀ ਤੇ ਵੀ ਦੇਖਿਆ, ਜਦੋਂ ਇੱਕ ਦੂਜੇ ਦੇ ਨਾਲ ਕਿਸੇ ਦੀ ਲੱਗਦੀ ਹੁੰਦੀ, ਅਗਲੇ ਉਹਨਾਂ ਇਵੈਂਟ ਦੇ ਉੱਤੇ ਆਉਂਦੇ ਨਹੀਂ ਤੇ ਇਵੈਂਟ ਦੇ ਉਲਟ ਸਗੋਂ ਜਿਹੜਾ ਉਹ ਬੋਲਣ ਲੱਗ ਜਾਂਦੇ ਆ। ਸੋ ਇਹ ਇਹ ਚੀਜ਼ਾਂ ਦੇ ਵਿੱਚ HAF ਵਰਗੀਆਂ ਜਿਹੜੀਆਂ ਸੰਸਥਾਵਾਂ ਆ, ਉਹਨਾਂ ਨੂੰ ਫਾਇਦਾ ਹੁੰਦਾ, ਭਾਰਤੀ ਸਰਕਾਰਾਂ ਨੂੰ ਜਿਹੜਾ ਉਹ ਫਾਇਦਾ ਹੁੰਦਾ ਆ ਵੀ ਕਿਸ ਤਰੀਕੇ ਦੇ ਨਾਲ ਇੱਥੇ ਬਾਹਰ ਬੈਠੇ ਸਿੱਖਾਂ ਦੇ ਉਲਟ ਉਹ ਪ੍ਰਚਾਰ ਨੂੰ, ਕੂੜ ਪ੍ਰਚਾਰ ਨੂੰ ਜਿਹੜਾ ਹੋਰ ਵਧਾਵਾ ਜਿਹੜਾ ਉਹ ਦਿੰਦੇ ਰਹਿਣ। ਉਹਨਾਂ ਨੇ ਅੰਦਰ ਖਾਤੇ ਹੀ ਜਿਹੜੇ ਸ਼ਹੀਦਾਂ ਦੀ ਯਾਦ ਦੇ ਵਿੱਚ ਸਮਾਗਮ ਵੀ ਹੋ ਰਹੇ ਆ, ਉਹਨਾਂ ਦੇ ਉਲਟ ਬੋਲਣ ਵਾਲੇ ਲੋਕਾਂ ਨੂੰ ਇਦਾਂ ਲੱਗਦਾ ਹੁੰਦਾ ਵੀ ਜਿੱਦਾਂ ਹਾਇਰ ਕੀਤਾ ਹੁੰਦਾ ਆ, ਵੀ ਉਹਨਾਂ ਦੇ ਦੁਆਰਾ ਹੀ ਉਹਨਾਂ ਦਾ ਹੀ ਪ੍ਰਚਾਰ ਸਰਕਾਰ ਦਾ, ਭਾਰਤ ਦਾ ਕਰ ਰਹੇ ਹੋਣ।
ਸੋ ਦੋ ਤਿੰਨ ਚੀਜ਼ਾਂ ਇੱਥੇ ਸੋਚਣ ਵਾਲੀਆਂ। ਪਹਿਲੀ ਗੱਲ ਤਾਂ ਹਿੰਦੂ ਅਮਰੀਕਨ ਫਾਊਂਡੇਸ਼ਨ ਇਹ ਕਹਿ ਰਹੀ ਆ ਵੀ ਅਸੀਂ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਆ ਤੇ ਅਸੀਂ ਅਮਰੀਕਨ ਹੈਗੇ ਆ, ਅਮਰੀਕਾ ਦੇ ਵਿੱਚ ਜੋ ਹਿੰਦੂਆਂ ਨਾਲ ਹੁੰਦਾ ਹੀ ਗੱਲਬਾਤ ਉਹਦੇ ਬਾਰੇ ਅਸੀਂ ਡਿਸਕਸ ਕਰਦੇ ਆ। ਹੁਣ ਇਹ ਆਂਦਾ ਵੀ ਇਹ ਕਹਿੰਦੇ ਵੀ ਅਸੀਂ ਅਮਰੀਕਨ ਆ, ਅਮਰੀਕਾ ਦੇ ਇੰਟਰਸਟ ਲਈ ਕੰਮ ਕਰਦੇ ਆ। ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਲੈ ਕੇ ਹਰਦੀਪ ਸਿੰਘ ਨਿੱਜਰ ਉਹਨਾਂ ਦਾ ਕਤਲ ਹੁੰਦਾ, ਅਮਰੀਕਾ ਦੇ ਵਿੱਚ ਕੁਝ ਸਿੱਖਾਂ ਨੂੰ ਮਾਰਨ ਦੀ ਕੋਸ਼ਿਸ਼ ਹੁੰਦੀ ਆ, ਸੋ ਐਜ਼ ਏ ਅਮਰੀਕਨ ਇਹਨਾਂ ਨੂੰ ਤਾਂ ਸਾਥ ਦੇਣਾ ਚਾਹੀਦਾ। ਦੂਸਰੇ ਨੰਬਰ ਤੇ ਪਾਕਿਸਤਾਨ ਦੀ ਸਰਕਾਰ ਨੇ ਜਦੋਂ ਬਿਲੀਅਨਸ ਆਫ ਡਾਲਰ ਦਾ ਜਿਹੜਾ ਇਕਵਿਪਮੈਂਟ ਲੈਣਾ ਸੀਗਾ ਮਿਲਟਰੀ ਦਾ, ਉਹ ਇਹਨਾਂ ਨੇ ਵਿਰੋਧ ਕੀਤਾ ਵੀ ਜੇ ਤੁਸੀਂ ਅਮਰੀਕਨ ਆ, ਅਮਰੀਕਾ ਨੂੰ ਤਾਂ ਫਾਇਦਾ ਹੋਣਾ, ਐਜ਼ ਏ ਅਮਰੀਕਨ ਸਾਨੂੰ ਉਹ ਸਪੋਰਟ ਕਰਨਾ ਚਾਹੀਦਾ, ਤੁਸੀਂ ਉਹਦਾ ਵਿਰੋਧ ਕੀਤਾ ਹੈਗਾ।
ਉਸ ਦੇ ਉਲਟ ਗਏ।
ਉਸ ਤੋਂ ਬਾਅਦ ਫਿਰ ਤੁਸੀਂ ਜਿਹੜੀਆਂ ਇੰਡੀਆ ਤੋਂ ਲੀਡਰ ਆਉਂਦੇ ਹੈਗੇ ਉਹਨਾਂ ਦੀਆਂ ਈਵੈਂਟਸ ਆਰਗੇਨਾਈਜ਼ ਕਰਦੇ ਹੈਗੇ ਆ, ਬੀਜੇਪੀ ਦੇ ਖਾਸ ਕਰਕੇ ਹੌਡੀ ਮੋਡੀ ਦੇ ਵਿੱਚ ਇਹ ਮੇਨ ਜਿਹੜੇ ਲੀਡਿੰਗ ਲੋਕ ਸੀਗੇ ਉਸ ਈਵੈਂਟ ਨੂੰ ਕਰਨ ਦੇ ਲਈ। ਸੋ ਬਹੁਤ ਸਾਰੇ ਜਿਹੜੇ ਇੰਡੀਆ ਪੱਖੀ ਜਿਹੜੇ ਪ੍ਰੋਗਰਾਮ ਹੁੰਦੇ ਆ ਉਹਨਾਂ ਦੀ ਜਿਹੜੀ ਸਪੋਰਟ ਕਰਦੇ ਹੈਗੇ ਆ। ਸੋ ਇਹ ਜਿਹੜੀਆਂ ਚੀਜ਼ਾਂ ਇਹਦੇ ਕਰਕੇ ਜੋ ਹੁਣ ਫਰੀਮੋਂਟ ਏਰੀਆ ਦੇ ਸਿੱਖ ਹੈਗੇ ਆ, ਫਰੀਮੋਂਟ ਗੁਰਦੁਆਰਾ ਸਾਹਿਬ ਦੀ ਸੁਪਰੀਮ ਕੌਂਸਲ ਆ, ਉਹਨਾਂ ਨੇ ਇਹ ਲੈਟਰ ਲਿਖੀ ਆ। ਲਾ ਫਰਮ ਕਾਫੀ ਵੱਡੀ ਹਾਇਰ ਕੀਤੀ ਹੈਗੀ ਆ। ਹੁਣ ਦੇਖਦੇ ਆ ਜਿਹੜੇ ਯੂ ਐਸ ਦੇ ਅਟਾਰਨੀ ਜਨਰਲ ਪੈਮ ਬੌਂਡੀ ਹੋਣੀ ਆ, ਉਹ ਇਸ ਆਰਗੇਨਾਈਜੇਸ਼ਨ ਦੀ ਇਨਵੈਸਟੀਗੇਸ਼ਨ ਕਰਦੇ ਆ ਕਿ ਨਹੀਂ। ਪਰ ਮੀਡੀਆ ਦੇ ਵਿੱਚ ਇੰਗਲੈਂਡ ਦੀ ਸਭ ਤੋਂ ਵੱਡੀ ਅਖਬਾਰ ਦੇ ਵਿੱਚ ਇਹ ਸਟੋਰੀ ਦਾ ਰਨ ਹੋਣਾ, ਹੁਣ ਅਲਟੀਮੇਟਲੀ ਕੁਛ ਨਾ ਕੁਛ ਤਾਂ ਜਿਹੜਾ ਅਮਰੀਕਾ ਦੀ ਸਰਕਾਰ ਨੂੰ ਇਹ ਕਰਨਾ ਪਊਗਾ, ਕਿਉਂਕਿ ਜਿਹੜੀ ਹਿੰਦੂ ਅਮਰੀਕਨ ਫਾਊਂਡੇਸ਼ਨ ਵਰਗੀ ਆਰਗੇਨਾਈਜੇਸ਼ਨ ਆ, ਵੀ ਜੇ ਤੁਸੀਂ ਅਮਰੀਕਨ ਆ, ਅਮਰੀਕਨ ਜਿਹੜੇ ਲੋਕ ਆ ਉਹ ਤਾਂ ਕਹਿੰਦੇ ਇੱਥੇ ਫਰੀਡਮ ਆਫ ਸਪੀਚ ਆ, ਹਰ ਇੱਕ ਨੂੰ ਆਪਣਾ ਜਿਹੜਾ ਹੱਕ ਹੈਗਾ ਬੋਲਣ ਦਾ, ਤੇ ਜੇ ਸਿੱਖ ਬੋਲਦੇ ਆ ਤੇ ਤੁਸੀਂ ਉਹਨਾਂ ਨੂੰ ਜਿਹੜਾ ਆ ਉਹਨਾਂ ਦੇ ਅਗੇਂਸਟ ਉਹਨਾਂ ਨੂੰ ਖਾਲਿਸਤਾਨੀ ਟੈਰਰਿਸਟ ਕਦੇ ਕਹਿ ਦਿੰਦੇ ਆ, ਕਦੇ ਕੁਛ ਕਹਿ ਦਿੰਦੇ ਆ, ਕਦੇ ਕਹਿ ਦਿੰਦੇ ਆ ਜੀ ਇਹ ਡਰੱਗ ਵੇਚਦੇ ਆ।
ਬੋਲਣ ਦਾ ਹੱਕ ਆ। ਹੂੰ ਹੂੰ
ਸੋ ਇਸ ਇਸ਼ੂ ਨੂੰ ਲੈ ਕੇ ਪਿਛਲੇ ਅੱਠਾਂ ਮਹੀਨਿਆਂ ਤੋਂ ਬਹੁਤ ਜ਼ਿਆਦਾ ਰੌਲਾ ਪੈ ਰਿਹਾ ਸੀ, ਬਲਕਿ ਜਿਹੜੇ ਫਰੀਮੌਂਟ ਗੁਰਦੁਆਰੇ ਦੇ ਜਿਹੜੇ ਪ੍ਰਬੰਧਕ ਆ ਉਹਨਾਂ ਦੇ ਉੱਤੇ ਵੀ ਬਹੁਤ ਤੰਜ ਕੱਸੇ ਜਾ ਰਹੇ ਸੀ। ਅਸੀਂ ਵੀ ਰੇਡੀਓ ਦੇ ਉੱਤੇ ਕਿਹਾ ਵੀ ਭਾਈ ਐਕਟ ਕਰੋ, ਬਹੁਤ ਲੰਮਾ ਸਮਾਂ ਹੋ ਗਿਆ।
ਪੁੱਛੀ ਸੀ ਗੱਲ। ਹੂੰ ਹੂੰ
ਸੋ ਉਹਨਾਂ ਨੇ ਅੱਠ ਮਹੀਨੇ ਦੀ ਰਿਸਰਚ ਤੋਂ ਬਾਅਦ ਜਿਹੜੀ ਫਰਮ ਹਾਇਰ ਕੀਤੀ ਸੀ, ਇਹ ਪੂਰੀ ਦੀ ਪੂਰੀ ਚੌਵੀ ਪੇਜਾਂ ਦੀ ਜਿਹੜੀ ਲੈਟਰ ਸੀਗੀ ਉਹ ਅਟਾਰਨੀ ਜਨਰਲ ਪੈਮ ਬੌਂਡੀ ਨੂੰ ਲਿਖੀ ਹੈਗੀ ਆ।
ਇਹਦੇ ਵਿੱਚ ਹਰਜੋਤ ਸਿੰਘ ਜੀ ਐਡ ਕਰਦੇ ਜਾਈਏ, ਜਿੱਦਾਂ ਤੁਸੀਂ ਕੀਤਾ ਵੀ ਜੇ ਐਚ ਏ ਐਫ ਵਾਲੇ ਵਾਕਈ ਅਮਰੀਕਨ ਆ, ਤਾਂ ਅਮਰੀਕਨ ਦੇ ਬੋਲਣ ਦੇ ਉੱਤੇ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਬਿੱਲ ਸੈਨ ਇੱਥੇ ਸੈਨੇਟ 'ਚ ਜਦੋਂ ਕਮੇਟੀਆਂ 'ਚ ਗਿਆ ਸੀ, ਉਹਦੇ ਉਲਟ ਕਿਉਂ ਬੋਲ ਕੇ ਆਏ? ਕਿਉਂ ਅਮਰੀਕਨਸ ਨੂੰ ਜਦੋਂ ਬਾਹਰਲੀਆਂ ਸਰਕਾਰਾਂ ਦੱਬਦੀਆਂ ਆ, ਤੁਸੀਂ ਕਿਉਂ ਉਸ ਦੇ ਉਲਟ ਜਿਹੜਾ ਬੋਲ ਕੇ ਆਏ? ਉੱਥੇ ਤੁਸੀਂ ਫਿਰ ਇੰਡੀਆ ਜਿਹੜਾ ਉਹ ਕਿਉਂ ਵਾੜ ਲਿਆ? ਇਹ ਤਾਂ ਸ਼ਰੇਆਮ ਜਿਹੜਾ ਫੋਰਨ ਏਜੰਟ ਦੇ ਤੌਰ ਦੇ ਉੱਤੇ ਕੰਮ ਕਰ ਰਹੇ, ਇੱਥੋਂ ਤਾਂ ਕਨਫਰਮ ਹੁੰਦਾ ਆ ਇਹਨਾਂ ਦੀਆਂ ਜਿਹੜੀਆਂ ਕਾਰਵਾਈਆਂ ਦੇ ਨਾਲ। ਤੁਸੀਂ ਉਹ ਦੇਖੋ ਵੀ ਉਹਨਾਂ ਨੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਉਹ ਬੰਦੇ ਚੁਣੇ ਆ ਜਿਹੜੇ ਹਿੰਦੂ ਧਰਮ ਦੇ ਨਾਲ ਰਿਲੇਟਡ ਹੈਗੇ ਆ, ਵੀ ਅਸੀਂ ਉਹਨਾਂ ਦੇ ਨਾਲ ਮੀਟਿੰਗਾਂ ਜਿਹੜੀਆਂ ਉਹ ਕਰਨੀਆਂ ਜਿਹੜੀਆਂ ਚਾਹੁੰਦੇ ਆ ਤੇ ਅਸੀਂ ਉਹਨਾਂ ਨੂੰ ਜਿਹੜਾ ਉਹ ਦੱਸਾਂਗੇ। ਇੱਥੇ ਲਾ ਐਨਫੋਰਸਮੈਂਟ ਇਲੈਕਟਿਡ ਅਫੀਸ਼ੀਅਲਸ ਨੂੰ ਕਿੱਦਾਂ ਕਿੱਦਾਂ ਦੇ ਪੁੱਠੇ ਪਾਠ ਪੜ੍ਹਾ ਕੇ ਆਏ ਆ, ਇਹ ਇਹਦੇ ਵਿੱਚ ਜਿਹੜੀਆਂ ਉਹ ਕੋਈ ਦੋ ਰਾਵਾਂ ਜਿਹੜੀਆਂ ਉਹ ਨਹੀਂ ਰਹੀਆਂ। ਇਹ ਕੋਈ ਇੱਕ ਅਖਬਾਰ ਨਹੀਂ, ਇਹ ਕੋਈ ਇਹਨਾਂ ਦੀ ਉਹ ਇਕੱਲੀ ਨਹੀਂ, ਹੋਰ ਬਹੁਤ ਸਾਰੀਆਂ ਇਨਵੈਸਟੀਗੇਟਿਵ ਜਿਹੜੀਆਂ ਆ ਉਸ ਦੇ ਵਿੱਚ ਇਹ ਪਤਾ ਲੱਗਦਾ ਆ ਵੀ HAF ਜੋ ਕਿ ਪਿਛਲੇ ਦੋ ਦਹਾਕਿਆਂ ਤੋਂ ਇੱਥੇ ਆਪਣੇ ਆਪ ਨੂੰ ਚੈਂਪੀਅਨਸ ਦੱਸਦੇ ਆ ਹਿੰਦੂ ਕਮਿਊਨਿਟੀ ਦੇ, ਉਹ ਅਸਲ ਦੇ ਵਿੱਚ ਕੰਮ ਕੀ ਜਿਹੜੇ ਉਹ ਕਰ ਰਹੇ ਹੈਗੇ ਆ। ਕਹਿੰਦੇ ਵੀ ਜਦੋਂ ਦਾ ਪ੍ਰਾਈਮ ਮਿਨਿਸਟਰ ਮੋਦੀ ਹੋਇਆ ਆ ਦੋ ਹਜ਼ਾਰ ਚੌਦਾਂ ਦੇ ਵਿੱਚ, ਉਦੋਂ ਦਾ ਹੀ ਉਹਨਾਂ ਨੇ ਆਪਣੀਆਂ ਜਿਹੜੀਆਂ ਪੋਲੀਟੀਕਲ ਐਕਟੀਵਿਟੀਜ਼ ਆ ਭਾਰਤ ਸਰਕਾਰ ਦੇ ਹੱਕ ਦੇ ਵਿੱਚ ਉਹਨਾਂ ਨੂੰ ਵਧਾਇਆ ਹੈਗਾ ਆ ਜੀ। ਤੇ ਹਰਜੋਤ ਸਿੰਘ ਜੀ, ਸਮਾਂ ਹੁਣ ਆਪਣੇ ਅੱਜ ਦੇ ਪ੍ਰੋਗਰਾਮ ਦਾ ਇੱਥੇ ਹੀ ਸਮਾਪਤ ਹੈਗਾ।